ਦੁੱਧ ਹੁਣ ਇਸ ਟਾਈਮ ਦੁੱਧ 16 17 ਕਿਲੋ ਤਿਆਰ ਹੈ ਜੀ ਇਸ ਟਾਈਮ ਹਾਂਜੀ ਕਰਾ ਦੇਗੇ ਫਸਲੀ ਹਾਂ 16 ਕਿਲੋ ਕੰਡੇ ਤੋਲ ਦੇਗੇ 16 ਕਿਲੋ ਬਾਈ ਕਹਿੰਦਾ ਕੰਡੇ ਤੋਲ ਦੇਣਗੇ ਕਰਕੇ ਪੂਰੀ ਡਿਟੇਲ ਲੈ ਕੇ ਦੇਵਾਂਗੇ ਥਨਾ ਫੇਸਬੁਕ ਚੰਗਾ ਤੇ ਆਡਰ ਰਖਾਉਣਾ ਵੀ ਬਹੁਤ ਹੀ ਵਧੀਆ ਯਾਨੀ ਕਿ ਜੇ ਮੈਂ ਆਪਾਂ ਇੱਕ ਵਾਰੀ ਤੁਰਦਾ ਚੈੱਕ ਕਰੂੰ ਮਿੱਤਰੋ ਕੱਟਾ ਸਕੀਨ ਆ ਤੇ ਧੂਹੀ ਦੇ ਵਿੱਚ ਲੇਦ ਲੂਦ ਯਾਰ ਜਮੀ ਨਹੀਂ ਹੈਗੀ ਜੇ ਆਪਾਂ ਗੱਲ ਕਰ ਲਈ ਤਾਂ ਫੱਟੇ ਮਾਰ ਮਸਬੀਰ ਆ ਤੇ 30 ਦੀ ਹੁਣ ਨਹੀਂ ਆ 30 ਦੀ ਲਾਉਣ ਦੇਖ ਲੈ ਐਂਟੀ ਜੀ ਆਉਂਦੀ ਨਹੀਂ ਦੇਖ ਲਾ ਕੀ ਦੀ ਨਹੀਂ ਹੁੰਦੀ ਕੋ ਮੋੜ ਨਾ ਮੰਨ ਲਾ ਤੂੰ ਕਈ ਵਾਰ ਲਾ ਕਹਿੰਦਾ ਵੀ ਯਾਰਾ ਨਹੀਂ ਮੋੜ ਕਦੀ ਤੋ ਘੱਟ ਪੰਜੀ ਹੁੰਦੀ ਮੋੜ ਕੇ ਲੈ ਲਾ ਮਿੱਤਰੋ ਪਹੁੰਚ ਗਏ ਆ ਅਪ ਅੱਜ 20 ਵਾਲੀ ਮੰਡੀ ਤੇ ਜਿਹੜੀ ਹਾਲਾ ਕਿ 20 ਤਰੀਕ ਨੂੰ ਲੱਗਦੀ ਆ ਮੋੜ ਮੰਡੀ ਪੈ ਜਾਂਦੀ ਆ ਜ਼ਿਲ੍ਹਾ ਬਠਿੰਡਾ ਦੇ ਵਿੱਚ ਰਹਿ ਜਾਂਦੀ ਆ ਤੇ ਮਾਜ ਦੇ ਦਰਸ਼ਨ ਕਰੋ ਮਿੱਤਰੋ ਹਰਿਆਣੇ ਦੇ ਵਿੱਚੋਂ ਆਈ ਆ ਤੇ ਬਾਈ ਨੇ ਵੀ ਕਸਰ ਨਹੀਂ ਛੱਡੀ ਕੋਈ ਇਹਨੂੰ ਦਵਾ ਬਾਈ ਲੰਮਾ gekeੜਾ ਤੇ ਬਾਕੀ ਹਣਾ ਥਣ ਥਣ ਸਵਾਨਾ ਪੂਰਾ ਜੋਸ਼ ਨਾਲ ਬੋਰੇ ਵਾਲਾ ਹਵਾਨਾ ਜਿਵੇਂ ਆਪਾਂ ਕਹਿ ਦਈਏ ਤੇ ਰਾਤ ਦੀ ਸੂਈਆ ਕਰਮ ਵਾਲੀ ਤੇ ਬਾਈ ਨੂੰ ਸਾਰੀ ਗੱਲਬਾਤ ਪ੍ਰੋਪਰ ਡਿਟੇਲ ਦੇ ਵਿੱਚ ਪੁੱਛਾਂਗੇ ਕੀ ਭਾਰਨ ਦਾ ਕਿੰਨਾ ਦੁੱਧ ਆ ਤੇ ਕੀ ਗੱਲਬਾਤ ਹੈਨਾ ਹਰਿਆਣੇ ਦੇ ਵਿੱਚੋਂ ਲੈ ਕੇ ਪਹੁੰਚਿਆ ਹੋਇਆ ਬਾਈ ਟਾਪ ਕੁਆਲਿਟੀ ਵਾਲੀ ਝੋਟੀ ਹੈਗੀ ਤੇ ਚੈੱਕ ਕਰ ਲੋ ਤੁਰਦੀ ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ ਪੂਰੀ ਡਿਟੇਲ ਲੈ ਕੇ ਦਿੰਨੇ ਆ ਵੱਡੀ ਮੰਡੀ ਆ ਥੋੜਾ ਗਰਮੀ ਕਰਕੇ ਘਟ ਪਰਦੀ ਆ ਤੇ ਬਾਈ ਨਾ ਕਰਦਾ ਗੱਲਬਾਤ ਬਾਈ ਸਸੀਗਾਲ ਸਸੀਗਾਲ ਦਰਸ਼ਕਾਂ ਹੋਸੀ ਗਾਲ ਬਾਬਾ ਸਸੀਗਾਲ ਇਹ ਨਾਮ ਦੱਸੋ ਬਾਈ ਮੇਰਾ ਨਾਮ ਕਾਕਾ ਰਾਮ ਠੀਕ ਆ ਕੱਕੇ ਪਿੰਡ ਕਿਹੜਾ ਰਹਿੰਦਾ ਆਪਣਾ ਪਿੰਡ ਰੂਪਾਂ ਵਾਲੀ ਜ਼ਿਲ੍ਹਾ ਫਤਿਹਬਾਦ ਰੂਪਾਂ ਵਾਲੀ ਜ਼ਿਲ੍ਹਾ ਫਤਿਹਬਾਦ ਫਤਿਹਬਾਦ ਤੋਂ ਕਿੰਨੀ ਕੁ ਦੂਰ ਆ ਫਤਿਹਬਾਦ ਆਪਣੇ ਤੋਂ 40 ਕਿਲੋਮੀਟਰ ਕਰ ਰਹੇ ਜਾਂਦੇ ਜੱਖਲ ਤੋਂ 18 ਕਿਲੋਮੀਟਰ ਮੇਰਾ ਸੈਡ ਜੀ ਤੇ ਰਹਿ ਗਿਆ ਹਾਂਜੀ ਠੀਕ ਆ ਤੇ ਕਾਕਾ ਜੀ ਹਾਂਜੀ ਕਾਕਾ ਜੀ ਕੱਕੇ ਜੇ ਆਪ ਗੱਲ ਕਰ ਲਈ ਬਾਈ ਝੋਟੀ ਦੀ ਮਾਲਕ ਕਿਵੇਂ ਸੁਆ ਤੀਜਾ ਸੂਆ ਜੀ ਤੀਜਾ ਸੂਆ ਹਾਂਜੀ ਤੇ ਵਪਾਰ ਕਰਦੋਂ ਕਿ ਵੇਸੇ ਵਪਾਰ ਕਰਦੇ ਪੂਰੇ ਜਾ ਠੀਕ ਆ ਵਪਾਰ ਕਰ ਦੋ ਤੇ ਭਾਈ ਸੂਈ ਕਦੋਂ ਕਾਕੇ ਸੂਈ ਆ ਕੱਲ ਰਾਤ ਦੀ ਆ ਕੱਲ ਰਾਤ ਆ ਹਾਂਜੀ ਤੇ ਕਹ ਮੈਂ ਤੀਜੇ ਸੂਆ ਸੂਈ ਤੀਜਾ ਸੂਆ ਜੀ ਤੀਜਾ ਤੇ ਦੂਜੇ ਭਾਈ ਕੀ ਰਿਕੋਰਡਰ ਕੋਲ ਸੀਗਾ ਦੂਜੇ 20 ਕਿਲੋ ਤੋਂ ਕੱਢਿਆ ਜੀ 20 ਕਿਲੋ 700 ਗ੍ਰਾਮ 20 ਕਿਲੋ 700 ਗ੍ਰਾਮ 700 ਗ੍ਰਾਮ ਛੋੜੀ ਤਾਂ ਚਵਾਈ ਹੋ ਜਾਂਦੀ ਚੰਨਾ ਹੈ ਨਾ ਚਵਾਈ ਕੰਡੇ ਦਾ ਤੋਲ ਹੂੰ ਕੰਡੇ ਤੋਲਾ ਤੇ ਹੁਣ ਕਾਕੇ ਕੀ ਉਮੀਦ ਲਾ ਕੇ ਜਲਦਾ ਵੀ ਅੱਜ ਇਸ ਵਾਰ ਕੰਨ ਲੱਗ ਕਿੰਨਾ ਦੋ ਦੇਉਣੀ ਬਾਈ ਟੱਪਣਾ ਜ ਬਾਈ ਪਲੱਸ ਕਰਨੀ ਕਰਨੀ ਕਰਨ ਨਹੀਂ ਕਰਨੀ ਡੈਡ ਬਲੈਕ ਹੈ ਨਾ ਡੈਡ ਬਲੈਕ ਡੈਡ ਬਲੈਕ ਹੈ ਮਿੱਤਰੋ ਕਰੈਕਟਰ ਕਰੂਟਰ ਸਹੀ ਹੈ ਜਿਵੇਂ ਬਿਲਕੁਲ ਥਣਾ ਵਿੱਚ ਬੇਤਾਰ ਤੁਰ ਕੇ ਮੈਂ ਗਾ ਕੇ ਜਮਾ ਪੋਲੀ ਮੰਗਰ ਬੱਚਾ ਕਟਾ ਹੀ ਕਟਾ ਹਾਂਜੀ ਮੰਗਰ ਮਿੱਤਰੋ ਕਟਾ ਤੇ ਹਰਿਆਣੇ ਦੇ ਵਿੱਚੋਂ ਬਾਈ ਲੈ ਕੇ ਪਹੁੰਚਿਆ ਹੋਇਆ ਸੀ 20 ਵਾਲੀ ਮੰਡੀ ਦੇ ਉੱਪਰ ਤੇ ਬਾਕੀ ਥਣਾ ਸਪੇਸ ਫੂਸ ਦੀ ਆਪਾਂ ਗੱਲ ਕਰ ਲਈਦਾ ਬਹੁਤ ਹੀ ਜੰਗਾ ਬੋਰੀ ਵਾਲਾ ਡਰ ਲੱਗਿਆ ਹੋਇਆ ਤੇ ਇਹੋ ਜਿਹੇ ਪਸ਼ੂ ਜਿਹੜੇ ਦੁੱਧ ਕੱਢਦੇ ਆ ਤੇ ਬਾਕੀ ਬਰੀਕੀਆਂ ਮੱਝ ਦੇ ਵਿੱਚ ਜਮਾ ਡੈਡ ਬਲੈਕ ਹੈ ਜੀ ਰਾਮ ਰਾਮ ਮੇਰੀ ਸਾਰੀ ਬਾਣਾ ਨੇ

और झोटी भी सुथरी दिखेगी या पहले एक लीटर की पैकिंग में आया करती इब दो की में भी आ गई है और बेबे और भी घनी जानकारी चाहिए ऐसे ना तो इस नंबर पर फोन कर लियो सात आठ नौ दो जीरो बयालीस हजार हर पशुपालक की पसंद राइट एच आप गल कर लिए धार धूर बोली है बाकी भाई कहना 22 ਕਿਲੋ ਦੀ ਉਮੀਦ ਲਾ ਕੇ ਚੱਲਦੇ ਆ ਪਿਛਲੀ ਵਾਰ ਦਿੱਤਾ ਸੀ 22 ਪਲੱਸ ਕਰਨਾ ਜੀ ਪਿਛਲੀ ਵਾਰ ਦਿੱਤਾ ਸੀ ਬਾਈ ਆਪਣੇ 20700 20700 ਗ੍ਰਾਮ ਤੇ ਐਦ ਕੀ 22 ਪਲੱਸ ਕਰਨੀ ਕਰਨਾ ਤੇ ਬਾਕੀ ਝੋਟੀ ਜੰਗੀਏ ਦੱਸਦੀ ਆ ਮਿੱਤਰ ਹੋ ਜੇ ਸੂਈ ਆ ਥੋੜਾ ਸੂਏ ਦੇ ਆ ਕੇ ਵਿੱਚ ਜਿਵੇਂ ਪਸੂ ਬੋਝ ਜਾਂਦਾ ਬਾਈ ਹਨਾ ਹਾਂਜੀ ਤੇ ਕਾ ਕੇ ਰੇਟ ਦੀ ਗੱਲ ਐ ਜੀ ਸੁਣੋ ਸਵਾ 3 ਲੱਖ ਸਵਾ 3 ਲੱਖ ਹਾਂਜੀ ਮਾਨਦਾਨ ਕਿੰਨਾ ਕਰ ਦੇਗਾ 25000 25000 ਪੂਰੇ ਤਨ ਦੇ ਦੇ ਦਿੰਦਾ ਤਨ ਲੱਖ ਦੇ ਦੇ ਦਿੰਦਾ ਤੇ ਇੱਕ ਵਾਰੀ ਨੰਬਰ ਬੋਲ ਕਾ ਕੇ 88986 26000 ਹਮ ਇੱਕ ਵਾਰੀ ਹੋਰ ਬੋਲ ਦੇ 88986 26000 ਤੇ ਏਰੀਆ ਆਪਣਾ ਰਹਿੰਦਾ ਫਤਿਆਬਾਦ ਫਤਿਆਬਾਦ ਪਿੰਡ ਪੈਂਦਾ ਰੂਪਾਂਵਲੀ ਜੱਖਲ ਤੋਂ 18 ਕਿਲੋਮੀਟਰ ਜੱਖਲ ਤੋਂ ਮਿੱਤਰੋ 18 ਕਿਲੋਮੀਟਰ ਰਹਿ ਗਿਆ ਨੇੜੇ ਤੇ ಝेड ਬਲੈਕ ਆ ਇਹ ਹੋਰ ਕੇ ਮਨ ਲੈ ਕਈ ਵਾਰ ਭਈਆ ਲੈ ਕਹਿੰਦਾ ਯਾਰ ਅਸੀਂ ਉੱਥੇ ਜਾ ਕੇ ਲਿਆਉਣੀਆਂ ਦੋ ਤਿੰਨ ਝੋਟੀਆਂ ਮਿਲ ਜਾਣੀਆਂ ਮਿਲ ਜਾਣਗੀਆਂ ਆਪਣੇ ਲਈ 20 22 ਪਸ਼ੂ ਐਟੋ ਟਾਈਮ ਮਿਲਣਗੇ ਖੜੇ ਹੁੰਦੇ ਆ ਹਾਂਜੀ ਜੇ ਕੋਈ ਵਾਰ ਗੱਡੀ ਲੋੜਾ ਤਾਂ ਗੱਡੀ ਭਰ ਦਾਂਗੇ ਭਰ ਦਾਂਗੇ ਜੀ ਲੈ ਮੇਤਰੋ ਬਾਈ ਕਹਿੰਦਾ 20 ਪਸ਼ੂ ਐਟੋ ਟਾਈਮ ਖੜੇ ਹੁੰਦੇ ਆ ਕਈ ਵਾਰ ਕਿਸੇ ਨੇ ਗੱਡੀ ਭਰਾਉਣੀ ਆ ਜਾਂ ਕੋਈ ਤਸੱਲੀ ਕਰਕੇ ਘਰੇ ਜਾ ਕੇ ਲੈ ਕੇ ਆਉਣਾ ਹਣਾ ਜੇ ਕਈ ਵਾਰ ਕਰਕੇ ਕਿਹਦੇ ਵੀ ਸਾਨੂੰ ਯਾਰ ਤੁਰ ਫਿਰ ਕੇ ਦਵਾ ਦੇ ਦਵਾ ਦਾਂਗੇ ਦਵਾ ਦਾਂਗੇ ਜੀ ਕੋਈ ਚੱਕਰ ਨਹੀਂ ਕੋਈ ਚੱਕਰ ਨਹੀਂ ਰੈਣ ਖਾਨ ਦਾ ਫੁੱਲ ਸੂਦਾ ਰਹਿਣ ਸਹਿਣ ਦਾ ਪੂਰਾ ਪਰਮਾਨ ਦਾ ਮਿੱਤਰੋ ਖਾਣ ਪੀਣ ਦਾ ਕੋਈ ਦਿੱਕਤ ਨਹੀਂ ਆਉਂਦੀ ਜਦੋਂ ਮਰਜੀ ਹੈ ਤੁਸੀਂ ਇੱਕ ਵਾਰੀ ਪਰ ਕੱਕੇ ਨੂੰ ਫੋਨ ਜ਼ਰੂਰ ਕਰਕੇ ਜਾਓ ਬਿਲਕੁਲ ਜੱਖਲ ਦੇ ਨੇੜੇ ਰਹਿੰਦਾ ਹਨ ਜੱਖਲ ਤੋਂ 18 ਕਿਲੋ 18 ਕਿਲੋਮੀਟਰ ਦੀ ਦੂਰੀ ਤੇ ਬਾਕੀ ਮੱਝ ਤੁਹਾਡੇ ਸਾਹਮਣੇ ਖੜੀ ਹੈ ਤੀਜੀ ਸੂਈ ਹੈ ਤਾਜੀ ਸੂਈ ਹੈ ਬਿਲਕੁਲ ਤੇ ਪੂਰੇ 3 ਲੱਖ ਦੀ ਬਾਈ ਕਹਿੰਦਾ ਦੇ ਦੇਾਂਗੇ ਬਾਕੀ ਕੱਕੇ ਨਾਲ ਸੰਪਰਕ ਕਰ ਲਿਓ ਤੇ ਆ ਵੀ ਆਪਣੀ ਆ ਵੀ ਆਪਣੀ ਇੱਕ ਵਾਰੀ ਤੋਰਣੀ ਹੈ ਤੇ ਬਾਕੀ ਤੁਸੀਂ ਸੰਭਾਰ ਕਰ ਸਾਡੇ ਮਿੱਤਰੋ ਦੋ ਨਾਗਨੇ ਇੱਕ ਹੋਰ ਦਿਖਾਉਣਾ ਤੁਹਾਨੂੰ ਤੇ ਇਹ ਵੀ ਤਾਜੀ ਸੂਈ ਹੋਈ ਆ ਹਰਿਆਣੇ ਦੇ ਵਿੱਚੋਂ ਲੈ ਕੇ ਪਹੁੰਚੀ ਹੋਈ ਸਬਾਈ ਕਿਉਂਕਿ ਉਧਰ ਜਿਹੜੀਆਂ ਮੰਡੀਆਂ ਨਹੀਂ ਲੱਗਦੀਆਂ ਬੰਦ ਹੋ ਗਿਆ ਮੰਡੀਆਂ ਬਾਈ ਬੰਦ ਹੋ ਗਈਆਂ ਹਰਿਆਣੇ ਦੇ ਵਿੱਚ ਬਹੁਤ ਟਾਈਮ ਦੀਆਂ ਤੇ ਬਾਕੀ ਪੰਜਾਬ ਦੇ ਵਿੱਚ ਬਾਈ ਆ ਜਾਂਦੇ ਇੱਥੇ ਨੇੜੇ ਜੇ ਲੱਗਦੇ ਇਹਨਾਂ ਨੂੰ ਤੇ ਬਾਕੀ ਇਹ ਵੀ ਤਾਜੀ ਸੂਈ ਹੋਈ ਆ ਤੇ ਤੁਰਦੀ ਇੱਕ ਵਾਰ ਤੁਸੀਂ ਚੈੱਕ ਕਰ ਲਓ ਤੇ ਥਣ ਥੋੜੇ ਮੋਟੇ ਭਲਾਈਆਂ ਵੀ ਹੈਣਾ ਕਾਕੇ ਭਲ ਜ਼ਰੂਰ ਆ ਰਹੀ ਹੈਣਾ 4 ਦਿਨਾਂ ਦੀ ਸੂਈ ਚ 13 ਕਿਲੋ ਦੁੱਧ ਆ ਥਣ ਮੋٹے ਪਾਲ ਕਰਕੇ ਹਾਂਜੀ ਪਾਲ ਜ਼ਰੂਰ ਆਈ ਪਈ ਆ ਚਾਰ ਦਿਨਾਂ ਸੂਈ ਆ ਬਾਈ ਕਹਿੰਦਾ 13 ਕਿਲੋ ਦੁੱਧ ਜਿਹੜਾ ਪ੍ਰੋਪਰ ਤਿਆਰ ਆ ਤੇ ਬਾਕੀ 10 ਦੀ ਵੀ ਆ ਤੇ ਹਜੇ ਕਹਿੰਕੇ ਕਿੰਨੀ ਕਮੀਦ ਲੱਗ ਚੱਲੋ ਬਈ ਦੁੱਧ ਇਹ ਤੋਂ 15 ਕਿਲੋ ਦੇਣਾ ਜੀ 15 ਕਿਲੋ ਕੱਢੂ ਕੱਢੂ ਚੋਗੀ ਆ ਮੂੰਹ ਦੰਦ ਪਟਲੋ ਚਾਰ ਦੰਦ ਮੰਨ ਲਓ ਕੱਟੀ ਹੈਗੀ ਕਵੇਂ ਸੂਈ ਆ ਸੂਆ ਦੂਜਾ ਜੀ ਦੂਜਾ ਸੂਆ ਤੇ ਕੀ ਭਾ ਕਰਤਾ ਇਹਦਾ ਇਹ 1,80,000 ਇਹਦਾ 1,80,000 ਮਿੱਤਰੋ ਮਾਨਤਨ ਹੋ ਜੂ ਹਨਾ ਮਾਨਤਨ ਹੋ ਜੂ ਹਾਂ ਰੇਟ ਰਾਇ ਭਾਈ ਤੇਜ ਨਾ ਕਰਕੇ ਬੂਰੇ ਹਨ ਭਾਈ ਸਾਡੇ ਤੇਜ ਆ ਰਿਆ ਨਾ ਤੇਜ ਆ ਫਲਾਣਾ ਲੱਖ ਲੱਖ ਦੀਆਂ ਟੋਕੜਾਂ ਲਈ ਆਉਂਦੀ ਹਮ ਹਜੇ ਮੰਨ ਲਾ ਸੁਆ ਸਾਹਿਬ ਆ ਕਹਿੰਦੇ ਫੇਰ ਮੰਨਦੇ ਹੁਣ ਹੈ ਨਾ ਮੰਦਾ ਨਹੀਂ ਹੁੰਦਾ ਰਹਿਣਾ ਹੁੰਦਾ ਹੁੰਦਾ ਨਹੀਂ ਦੁੱਧ ਦੀ ਦੁੱਧ ਦੀ ਕੁਆਲਿਟੀ ਬਹੁਤ ਹੈ 15 ਕਿਲੋਣੇ ਦੂਜੇ ਹੀ ਦੇਣਾ ਹਮ ਤੀਜੇ ਦੇ 20 ਦੇ ਲਵੇ ਲੱਗਣੇ ਨੇ ਬਿਲਕੁਲ ਬਾਕੀ ਮਿੱਤਰੋ ਕਾਹ ਕਹਿਣਾ ਸੰਪਰਕ ਕਰ ਲਿਓ ਪਿੰਡ ਬਈ ਦਾ ਰੂਪਾਂਵਲੀ ਜਿਹੜਾ ਫਤਿਹਵਾਦ ਜਾਕਤੋ 18 ਕਿਲੋਮੀਟਰ ਪਿੰਡ ਆ 8898626000 ਸੰਪਰਕ ਕਰਕੇ ਮਿੱਤਰੋ ਜਰੂਰ ਆਇਓ ਠੀਕ ਤੋਰਾ ਲੈ ਵੀ ਮਿੱਤਰੋ ਨਾ ਇੱਕ ਬਾਈ ਕੋਲੇ ਨਾ ਬਿਲਿਆ ਹਵਾਨੇ ਵਾਲੀ ਇਹ ਵੀ ਮੱਝ ਆ ਗਈ ਤਾਜੀ ਸੂਈ ਹੋਈ ਤੇ ਥਣਾ ਦਾ ਸਾਇ ਜਿਹੜਾ ਕੱਲਾ ਕੱਲਾ ਪਿਆਦੇ ਹੱਥੀ ਜਵਾਈ ਵਾਲਾ ਬਾਕੀ ਧਾਰ ਦੂਰ ਵੀ ਬਾਈ ਕਹਿੰਦਾ ਪੋਲੀ ਤੇ ਆਕੀ ਹਵਾਨਾ ਲੈ ਕੇ ਮੈਂ ਤੇ ਤੁਰਿਆ ਨਹੀਂ ਆਂਦਾ ਥੱਲੇ ਲੱਗਦਾ ਝੁੱਕ ਕੇ ਤੇ ਪੂਰੀ ਗੱਲਬਾਤ ਵੇੜੀ ਪ੍ਰੋਪਰ ਬਾਈ ਨਾਲ ਕਰਾਂਗੇ ਡਿਟੇਲ ਪੁੱਛਾਂਗੇ ਚਾਰ ਦੁੱਧ ਪੁੱਛਾਂਗੇ ਤੇ ਮੱਝ ਦੇ ਵਿੱਚ ਤੁਸੀਂ ਐਂ ਦੇਖੋ ਸੋਨੂੰ ਕਮੀ ਮਿੱਤਰੋ ਕੁਈਸ ਟਾਈਮ ਲੱਗਦੀ ਹੈ ਗਾੜੀ ਗੁੜੀ ਬਹੁਤ ਚੰਗੀ ਦਿਸਦੀ ਹੈ ਮੱਝ ਦੀ ਤੇ ਪੂਰੀ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ ਖਵਾਨਾ ਜਿਹੜਾ ਬੋਰੇ ਵਾਲਾ ਜਿਵੇਂ ਆਪਾਂ ਕਹਿੰਦੇ ਦੁੱਧ ਨਾਲ ਭਰਿਆ ਹੋਇਆ ਤੇ ਬਾਕੀ ਚੰਗੇ ਦੁੱਧ ਦੀ ਮਾਲਕਨ ਮੱਝ ਲੱਗਦੀ ਆ ਤੇ ਤਾਜੀ ਸੂਹੀ ਆ ਪ੍ਰੋਪਰ ਬਾਈ ਨਾਲ ਗੱਲਬਾਤ ਕਰਾਂਗੇ ਬੰਦੇ ਬਾਈ ਤੇ ਕਮੀ ਹੈ ਨਹੀਂ ਕੋਈ ਜੇ ਆਪਾਂ ਗੱਲ ਕਰ ਲਈ ਹੈਨਾ ਤੇ ਜਜਮੈਂਟ ਪੂਰੀ ਤੁਸੀਂ ਕਰ ਲਓ ਕੋਲੋਂ ਨੇੜੋਂ ਬਰੀਕੀ ਦੇ ਵਿੱਚ ਤੇ ਬਾਕੀ ਇਹ ਬਾਈ ਨਾਲ ਗੱਲਬਾਤ ਸਾਰੀ ਫੋਨ ਤੇ ਇਹ ਜਾਣਕਾਰੀ ਵੀ ਲੈ ਸਕਦੇ ਹਾਂ ਤੇ ਪੂਰੀ ਪ੍ਰੋਪਰ ਮੈਂ ਡਿਟੇਲ ਦੇ ਵਿੱਚ ਤੁਹਾਨੂੰ ਜਾਣਕਾਰੀ ਲੈ ਕੇ ਦਿੰਨਾ ਪਿੱਠਕੋੜੇ ਦੀ ਮੰਤਰ ਦੀ ਗੱਲ ਕਰ ਲਈਏ ਟੱਚ ਕਾਠਾ ਝੂਠਾ ਮਜਾ ਸਾਰਾ ਓਕੇ ਬਾਈ ਸੱਚੀ ਗੱਲ ਸੱਚੀ ਗੱਲ ਬਾਈ ਨਾਮ ਦੱਸੋ ਇੱਕ ਵਾਰੀ ਜਸਕਰਨ ਸਿੰਘ ਜੀ ਠੀਕ ਹੈ ਜਸਕਰਨ ਪਿੰਡ ਬਾਈ ਪਿੰਡ ਕੋਰਸ਼ਮੀਰ ਹੈ ਜੀ ਕੋਰਸ਼ਮੀਰ ਜ਼ਿਲ੍ਹਾ ਬਠਿੰਡਾ ਹੈ ਨਾ ਹਾਂਜੀ ਜ਼ਿਲ੍ਹਾ ਬਠਿੰਡਾ ਬਠਿੰਡੇ ਤੋਂ ਕਿੰਨੇ ਕਿਲੋਮੀਟਰ ਹੈ ਬਾਈ 10 11 ਕਿਲੋਮੀਟਰ ਹੈ ਜੀ ਠੀਕ ਹੈ ਨਾਂਸੀ ਆਪਣੇ ਜਸਕਰਨ ਜਸਕਰਨ ਸਿੰਘ ਜੀ ਜਸਕਰਨ ਇੱਕ ਵਾਰੀ ਨੰਬਰ ਬੋਲ ਬਾਈ 97803 17524 ਠੀਕ ਆ ਇਸ ਕਰਕੇ ਜੇ ਆਪਾਂ ਗੱਲ ਕਰ ਲਈਏ ਵਪਾਰ ਦਾ ਕੰਮ ਆ ਬਾਈ ਕਿ ਬੈਸੀ ਕਰਦੀ ਹੈ ਮਾ ਜੀ ਕਰਦੀ ਆ ਹਾਂਜੀ ਠੀਕ ਆ ਤੇ ਕਵੇਂ ਸੂਏ ਬਾਈ ਤੀਜੇ ਸੂਏ ਸੂਈ ਆ ਜੀ ਤੀਜੇ ਸੂਏ ਇਸ ਵਾਰ ਸੂਈ ਹੋਈ ਆ ਕਿਹੜਾ ਦਿਨ ਹੋ ਗਿਆ ਅੱਜ ਹੋ ਗਿਆ 11ਵਾਂ 11ਵਾਂ ਦਿਨ ਆ ਜੀ 11ਵਾਂ ਦਿਨ ਹਾਂ ਦੁੱਧ ਹੁਣ ਇਸ ਟਾਈਮ ਦੁੱਧ 16 17 ਕਿਲੋ ਤਿਆਰ ਆ ਜੀ ਇਸ ਟਾਈਮ ਹਾਂਜੀ ਕਰਾ ਦੇਂਗਾ ਤਸੱਲੀ ਹਾਂ 16 ਕਿਲੋ ਕੰਡੇ ਤੋਲ ਦੇਾਂਗੇ 16 ਕਿਲੋ ਬਾਈ ਕਹਿੰਦਾ ਕੰਡੇ ਤੋਲ ਦੇਾਂਗੇ ਦੇਖੋ ਤਿੰਨ ਟਾਈਮ ਚਾਰ ਟਾਈਮ ਦੋ ਟਾਈਮ ਤੁਸੀਂ ਤਸੱਲੀ ਕਰ ਲਓ ਜੇ ਤੁਹਾਡਾ ਮਨ ਖੜਕ ਲੈ ਜੀ ਹਾਂਜੀ ਠੀਕ ਆ 16 ਕਿਲੋ ਦੀ ਬਾਈ ਗਾਰੰਟੀ ਦਿੰਦਾ ਕੰਡਾ ਲੈ ਕੇ ਆ ਜੀ ਓਰੀਜਨਲ ਹੀ ਸੂਹੀ ਆ ਬਾਈ ਹਾਂ 11 ਡਣਾ ਦੀ ਹਾਂਜੀ 11 ਡਣਾ ਸੂਹੀ ਆ ਤੇ ਬਾਕੀ ਜਿਸ ਕਰਨ ਬਾਈ ਕੀ ਉਮੀਦ ਰਹੂਗੀ ਕਿੰਨਾ ਦੁੱਧ ਪਾਉ ਹੋਰ ਦੁੱਧ 20 ਕਿਲੋ ਤੇ ਨੇੜ ਜਾਊਗੀ 19 20 ਹਾਂਜੀ ਪਿਛਲੀ ਵਾਰ ਕਿੰਨਾ ਸੀ 17 17.5 ਕਿਲੋ ਦਿੱਤਾ ਸੀ ਪਿਛਲੀ ਵਾਰ 17 17.5 ਸੀਗਾ ਇਸ ਦੀ ਬਾ ਕਹਿੰਦਾ ਬਾਈ ਕਹਿੰਦਾ 20 ਦੇ ਪਾਰ ਕਹਿੰਦਾ ਜਾਊਗੀ 20 ਤੱਕ ਕਹਿੰਦਾ ਜਾਊ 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 ਬਾਈ ਠੀਕ ਆ ਗੱਪ ਖੇਡੀ ਮਰਾਈ ਜਾਂਦਾ ਬਾਈ ਤਨ 16 ਤੱਕ ਜਿਹੜਾ ਟੰਡਿਆਲ ਤੋਂ ਤਿਆਰ ਆ ਬਾਕੀ ਮੈਂ ਨਾ ਦੱਸਦਾ ਹਣਾ ਜਗ੍ਹਾ ਮੈਂ ਕੱਢ ਕਾਟ ਦੇਖ ਲੋ ਤੁਸੀਂ ਕੱਢ ਕਾਟ ਬਾਕੀ ਹਵਾਨਾ ਦੱਸ ਦਿੰਦਾ ਬਾਈ ਹਵਾਨਾ ਦੱਸਦਾ ਤੇ ਬਾਕੀ ਥਣਾ ਥੁਨੇ ਦੇ ਵਿੱਚ ਕਮੀ ਮਾਦੀ ਦੇ ਵਿੱਚ ਕੋਈ ਨਹੀਂ ਹੈਗੀ ਤੀਜੀ ਸੂਈ ਹੋਈ ਆ ਮਗਰ ਬਾਈ ਕੱਟਾ ਕੱਟੀ ਕੱਟਾਈ ਮਾਗਰ ਕੱਟਾ ਤਾਜੀ ਸੂਈ ਆ ਪੂਰੀ ਤਸੱਲੀ ਕਰਕੇ ਤੁਸੀਂ ਥਣਾ ਗਾਇਪ ਪੂਰੀ ਤਸੱਲੀ ਕਰਕੇ ਤੁਸੀਂ ਫੇਰ ਖਰੀਦਣਾ ਗਾਇਪ ਗੂਪ ਥਣਾ ਦਾ ਦੇਖੋ ਕਈ ਵਾਰ ਤੇ ਗਾੜੀ ਵੀ ਚੰਗੀ ਹੈ ਨਾ ਚੰਗੀ ਹੈ ਚੰਗੀ ਹੈ ਗਾੜੀ ਚੰਗੀ ਹੈ ਭਾਈ ਧਾਰ ਦੂਰ ਬੋਲੀ ਹੈ ਹਾਂ ਜਿਵੇਂ ਬੋਲੀ ਹੈ ਭਾਈ ਧਾਰ ਦੂਰ ਭਾਈ ਕਹਿੰਦਾ ਬੋਲੀ ਆ ਤੇ ਪੂਰੀ ਤਸੱਲੀ ਕਰਕੇ ਫਿਰ ਖਰੀਦ ਲਿਓ ਜਿਸ ਕਰਨਾ ਰੇਟ ਦੀ ਗੱਲ ਆਂਦੀ ਹੈ ਭਾਈ ਰੇਟ 2.5 ਲੱਖ ਆ ਜੀ ਪੂਰਾ ਹਾਂਜੀ ਮਾਨਦਾਨ ਕਿੰਨਾ ਕਰਾਂਗੇ ਮਾਨਦਾਨ ਕਰ ਦਾਂਗੇ ਰੇਟ ਕਰਦਾ ਭਾਈ 2.5 ਲੱਖ ਕਿਉਂਕਿ ਮੱਝ ਦਾ ਸਾਹ ਰੇਟ ਕਰਦਾ ਮੱਝ ਬਹੁਤ ਚੰਗੀ ਆ ਠੀਕ ਆ ਦੁੱਧ ਤੇ ਵਜਨ ਦਾ ਮੁੱਲ ਹੁੰਦਾ ਤੇ ਜੀ ਕੁਆਲਿਟੀ ਦਾ ਮੁੱਲ ਆ ਰੇਟ ਤਾਂ ਜੀ ਮੰਡੀ ਤੇ ਕਰਨਾ ਹੀ ਪੈਂਦੇ ਸਾਨੂੰ ਰੇਟ ਮੰਡੀ ਦੇ ਵਿੱਚ ਕਰਨਾ ਪੈਂਦਾ ਜੇ ਕੋਈ ਲੈਣ ਵਾਲਾ ਹੋ ਕਰ ਜਾਏਗਾ ਹਾਂ ਜੇ ਕੋਈ ਲੈਣ ਵਾਲਾ ਹੋਊਗਾ ਉਹ ਇਹ ਆਪਣਾ ਫੋਨ ਤੇ ਰਾਬਤਾ ਬਣਾ ਕੇ ਸਾਰੀ ਗੱਲਬਾਤ ਪੁੱਛ ਕੇ ਉਹ ਇਹ ਰੇਟ ਕਰਿਆ ਜਾਂਦਾ ਕਿਉਂਕਿ ਮੰਡੀ ਦੇ ਵਿੱਚ ਰੇਟ ਕਰਨਾ ਪੈਂਦਾ ਹਰੇਕ ਨੂੰ ਪੁੱਛੋਂਗੇ ਕਿ 2.5 ਲੱਖ ਕੋਈ 3 ਲੱਖ ਕੋਈ 3.5 ਰੇਟ ਕਰਦੀ ਕਰਦਾ ਹਾਂਜੀ ਹਾਂਜੀ ਤੇ ਬਾਕੀ ਮੱਝ ਦੇ ਵਿੱਚ ਕੁਆਲਿਟੀ ਆ ਜੇ ਤੁਸੀਂ ਦੇਖੋ ਨਾ ਕੋਲੇ ਆ ਕੇ ਕੁਆਲਿਟੀ ਤੁਹਾਨੂੰ ਪਤਾ ਲੱਗੂ ਵੀ ਹਾਂ ਚੀਜ਼ ਕੀ ਆ ਤੇ ਬਾਕੀ ਬਾਈ ਕਹਿੰਦਾ ਮਾਨਤਨ ਹੋ ਜੂਗਾ ਰੇਟ 2.5 ਲੱਖਾ ਪਿੰਡ ਬਾਈ ਦਾ ਕੋਟਸਮੀਰਾ ਜ਼ਿਲ੍ਹਾ ਬਠਿੰਡਾ ਪੈਂਦਾ ਇੱਕ ਵਾਰੀ ਬਾਈ ਨੰਬਰ ਹੋਰ ਬੋਲਦੇ ਇਸ ਗੱਲ 99803 17524 ਲੈ ਪੂਰੀ ਤਸੱਲੀ ਕਰ ਲਿਓ ਬਾਈ ਨੂੰ ਫੋਨ ਕਰ ਲਿਓ ਆ ਕੇ ਘਰੇ ਦੋ ਤਿੰਨ ਟਾਈਮ ਚਾਰ ਟਾਈਮ ਚੋ ਕੇ ਤੁਸੀਂ ਦੇਖ ਕੇ ਫੇਰ ਖਰੀਦ ਸਕਦੇ ਹੋ ਠੀਕ ਹੈ ਉਹ ਲੈ ਮੇਤਰੋ ਨਾ ਬਾਈ ਕੋਲੇ ਨਾ ਵੱਡੇ ਸਾਰੇ ਕੱਦ ਦੀ ਮੱਝ ਹੈਗੀ ਤੇ ਤਾਜੀ ਸੂਹੀ ਹੈ ਇੱਕ ਵਾਰੀ ਤੁਰਦੀ ਚੈੱਕ ਕਰੋ ਆ ਇਹਨੂੰ ਲੈ ਕੇ ਜਾ ਬਾਈ ਤੁਰਦੀ ਚੱਕਰ ਉਤੇ ਬਾਕੀ ਫਿਰ ਆਪਾਂ ਗੱਲਬਾਤ ਜਿਹੜੀ ਬਾਈ ਨਾਲ ਕਰਕੇ ਪੂਰੀ ਡਿਟੇਲ ਲੈ ਕੇ ਦੇਵਾਂਗੇ ਥਨਾਸ ਫੇਸਬੁਕ ਚੰਗਾ ਤੇ ਅਡਰ ਰਖਵਾਨਾ ਵੀ ਬਹੁਤ ਹੀ ਵਧੀਆ ਯਾਨੀ ਕਿ ਜੇ ਮੈਂ ਆਪਾਂ ਗੱਲ ਕਰ ਲਈਏ ਤੇ ਝੋਟੀ ਵੀ ਵਧੀਆ ਜੀ ਮੈਂ ਆਪਾਂ ਹਨਾ ਤੇ ਦੁੱਧਵਾਦ ਚੰਗੇ ਵਾਲੀ ਹੈ ਤੇ ਪੂਰੀ ਗੱਲਬਾਤ ਬਾਈ ਨਾਲ ਕਰਾਵਾਂਗੇ ਡਿਟੇਲ ਪੁੱਛ ਕੇ ਦੇਵਾਂਗੇ ਇਹਨਾਂ ਨੂੰ ਦੂਗਾ ਕੀ ਰੇਟ ਕਰਦਾ ਥੋੜਾ ਜਿਆ ਜਿਵੇਂ ਆਪਾਂ ਕਹਿੰਦੀਏ ਮੰਡੀ ਦੇ ਵਿੱਚ ਨਾ ਪਸ਼ੂ ਉਹ ਭਰਾਵਾਂ ਨੂੰ ਜੇ ਲੱਗ ਜਾਂਦਾ ਤੇ ਬਾਕੀ ਆਪਾਂ ਸਾਰੀ ਬੰਨ ਦੇ ਬਾਈ ਕਰਦੇ ਆਂ ਗੱਲਬਾਤ ਤਾਜੀ ਸੂਈ ਹੋਈ ਆ ਥਣਾ ਥੋਣਾ ਸਪੇਸ ਇੱਕ ਨੰਬਰ ਆ ਵਧੀਆ ਤੇ ਪੂਰੀ ਜਾਣਕਾਰੀ ਲੈ ਕੇ ਜਾਓ ਮੁਰਾਵਾ ਜੀ ਕਿੱਥੇ ਆ ਉਰੀ ਜਾ ਤੇ ਬਈ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਜੀ ਤੇ ਬਈ ਨਾਮ ਦੱਸਿਓ ਆਪਣਾ ਰੂਪ ਹੈ ਜੀ ਠੀਕ ਆ ਰੂਪ ਪਿੰਡ ਕਿਹੜਾ ਬਾਈ ਉਹ ਨੂਰਤੀਆ ਜੀ ਸੂਰਤੀਆ ਜਿਹੜਾ ਆਪਣਾ ਸਰਸਾ ਸਰਸਾ ਛਨੂੜ ਕੋਲ ਰਹਿ ਜਾਂਦੇ ਆਂ ਹਾਂਜੀ ਹਾਂਜੀ ਠੀਕ ਆ

ਦੰਦ ਰਗਾ 15 ਦਣਾ ਦੀ ਸੁਈਆ ਮਗਰ ਮਗਰ ਕੱਟੀ ਜੀ ਮਗਰ ਕੱਟੀ ਦੁੱਧ ਬਾਈ ਹੁਣ ਇਸ ਟਾਈਮ ਦੁੱਧ ਹੋਏਗਾ 17 ਕਿਲੋ ਜੀ ਪੂਰਾ ਹਾਂਜੀ ਕੰਡਲ ਵਧਾਂਗਾ ਹਾਂਜੀ ਲੈ ਮਿੱਤਰੋ 17 ਕਿਲੋ ਬਾਈ ਤਿਆਰ ਰਸਾ ਰੂਪ ਦੁੱਧ ਤੇ ਪਿੰਡ ਬਾਈ ਦੇ ਸੂਰਤੀ ਜਿਹੜਾ ਸਰਸਾ ਰਹਿੰਦਾ ਹਰਿਆਣੇ ਦੇ ਵਿੱਚ ਵੱਢ ਰੇ ਤੇ ਆ ਗਿਆ ਹਾਂਜੀ ਹਾਂ ਬੜਰ ਠੀਕ ਹੈ ਤੇ ਰੂਪ ਇੱਕ ਵਾਰੀ ਨੰਬਰ ਬੋਲ ਬਾਈ 9588 ਜੀ 19098 ਠੀਕ ਹੈ ਤੇ ਕਰ ਦਿਓ ਬਾਈ ਆਪਣੇ ਕਿਉਂ ਭਾਰਾ ਕਰ ਦਿਓ ਕਰ ਦਿਆ ਲੈ ਮਿੱਤਰੋ ਘਰ ਦੀ ਮੱਝਾ ਹਰਿਆਣੇ ਦੇ ਵਿੱਚੋਂ ਆਈ ਆ ਤੇ ਬਾਕੀ ਪਿੰਡ ਬਾਈ ਦੇ ਸੂਰਤ ਜਿਲਾ ਸਰਸਰ ਰਹਿੰਦਾ ਤੇ ਦੁੱਧ ਬਾਈ 17 ਲੀਟਰ ਕੰਡੇ ਵਾਲਾ ਤਿਆਰ ਦੱਸਦਾ ਜੇ ਕਿਸੇ ਭਰਾ ਨੇ ਤਸੱਲੀ ਕਰਨੀ ਆ ਤਨ ਤਨ ਟਾਈਮ ਬਾਈ ਕਰ ਸਕਦਾ ਹਨ ਤੇ ਬਾਕੀ ਮੱਝ ਵੀ ਦੱਸਦੀ ਯਾਰ ਚੰਗੇ ਦੁੱਧ ਖਵਾਨੇ ਵਾਲਾ ਦਾ ਮੱਝ ਦੱਸੂ ਦੱਸੂ ਵੀ ਹਾਂ ਦੁੱਧ ਪਾਉਗੀ ਬਾਕੀ ਥਣਾ ਫੇਸਬੁਕਸ ਵਧੀਆ ਕਰੈਕਟਰ ਦੁੱਧ ਵਾਲੇ ਸਾਰੇ ਮੱਝ ਦੇ ਵਿੱਚ ਦੀਂਦੇ ਨੇ ਤੇ ਰੂਪ ਬਾਈ ਰੇਟ ਦੀ ਗੱਲ ਆਉਂਦੀ ਆ ਰੂਪ ਦੇ ਦਾਂਗੇ 210 2 ਲੱਖ 10 ਹਜ਼ਾਰ ਦੀ ਮਾਨ ਤਨ ਮਨਾਉਟ ਮਾਨ ਤਨ ਦੇ ਦਾਂਗੇ ਕਰ ਦੂੰਗੀ ਹਾਂਜੀ ਠੀਕ ਆ ਮਾਨਤਾਨ ਬਾਈ ਕਹਿੰਦਾ ਕਰ ਦਿਆਂਗੇ ਰੇਟ ਕਰਦਾ 210000 ਵੱਡੀ ਮੰਡੀ ਤੇ ਲੈ ਕੇ ਪਹੁੰਚਿਆ ਹੋਇਆ ਸੀ ਬਾਈ ਤੇ ਘਰ ਦੀ ਪਾਲੀ ਹੋਈ ਆ ਪੂਰੀ ਤਸੱਲੀ ਕਰਕੇ ਜਿਹੜੀ ਫੇਰ ਤੁਸੀਂ ਖਰੀਦ ਸਕਦੇ ਹੋ ਇੱਕ ਵਾਰੀ ਐਡਰੈਸ ਹੋਰ ਬਾਵਲ ਦੇ ਬਾਈ ਨੂੰ ਪਿੰਡ ਸੂਰਤਿਆ ਜੀ ਜ਼ਿਲ੍ਹਾ ਸਰਸਾ ਜੀ ਮੋਬਾਈਲ ਨੰਬਰ ਕੋਲ 958821098 ਬਾਈ ਨਾਲ ਫੋਨ ਕਰਕੇ ਜਾਣਕਾਰੀ ਲੈ ਸਕਦੇ ਸਾਰੀ ਪ੍ਰੋਪਰ ਗੱਲਬਾਤ ਕਰ ਸਕਦੇ ਹੋ ਤੇ ਬਾਕੀ ਦੇ ਕਿਸੇ ਭਰਾ ਨੇ ਚੋਕੇ ਦੇਖਣੇ ਦੋ ਤਿੰਨ ਟਾਈਮ ਚਵਾਈ ਕਰਕੇ ਦੇਖ ਸਕਦਾ ਪੂਰਾ ਦੁੱਧ ਮਿਣ ਕੇ ਲੈ ਕੇ ਆਉ ਕਿਉਂ ਆਪਾਂ ਪੈਸੇ ਲਾਉਣ ਹੁੰਦੇ ਆ ਤਸੱਲੀ ਕਰਕੇ ਫਿਰ ਤੁਸੀਂ ਜਿਹੜੀ ਇਹ ਮੱਝ ਖਰੀਦ ਸਕਦੇ ਹੋ ਪਿੰਡ ਸੂਰਤੀਆ ਬਾਈ ਦਾ ਜ਼ਿਲ੍ਹਾ ਸਰਸਾ ਤੇ ਬਾਕੀ ਸੰਪਰਕ ਤੁਸੀਂ ਕਰ ਲੈਣਾ ਬਾਈ ਬੋਲ ਲਈ ਫਿਰਦੇ ਆ ਸਾਣ ਵਧੀਆ ਜਿਵੇਂ ਆਪਾਂ ਕਹਿੰਦੇ ਤਿਆਰ ਕਰਿਆ ਹੋਇਆ ਕਰੇ ਤਿਆਰ ਕਰੇ ਬਾਈ ਹਾਂ ਕਰੇ ਤਿਆਰ ਕਰੇ ਠੀਕ ਆ ਮਾੜਾ ਗੇੜਾ ਦਬਾ ਤੇ ਮਾਰਦਾ ਤਾਂ ਨਹੀਂ ਨਾ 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 ਬੋਲਾ ਸੀਲ ਹੈ ਦਾ ਇੱਕ ਵਾਰੀ ਤੁਰਦਾ ਚੱਕਰ ਮਿੱਤਰੋ ਕੱਟਾ ਸਕੀਨ ਆ ਤੇ ਤੁਹੀ ਦੇ ਵਿੱਚ ਲੇਦ ਲੂਦ ਯਾਰ ਜਮੀ ਨਹੀਂ ਹੈਗੀ ਜੇ ਆਪਾਂ ਗੱਲ ਕਰ ਲਈ ਤਾਂ ਫੱਟੇ ਮਾਰ ਮਾ ਸਰੀਰ ਆ ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ ਉਹਨਾਂ ਨੂੰ ਮੋੜਦਾ ਬਾਈ ਇੱਧਰ ਆ ਜਾ ਐਸੇ ਖੜਾ ਲਓ ਇੱਕੜਾ ਇੱਕ ਸਾਜੀ ਅੱਛਾ ਬਾਕੀ ਸੰਗਾ ਸੰਗਾ ਦਾ ਕੁੰਡਾਗਾ ਤੇ ਓਏ ਬਾਕੀ ਬਾਈ ਨਾਲ ਸਾਰੀ ਗੱਲਬਾਤ ਕਰਦੇ ਆਂ ਕੀ ਰਹਿਣ ਡਿਟੇਲ ਪੁੱਛ ਕੇ ਦਿੰਨੇ ਆਂ ਐਨੂੰ ਮੈਂ ਕਰ ਲਾ ਬਾਈ ਸਸਰੀ ਗੱਲ ਸਸਰੀ ਗੱਲ ਬਾਈ ਤੇ ਬਾਈ ਨਾਮ ਦੱਸਿਓ ਆਪਣਾ ਮੇਰਾ ਨਾਮ ਚਰਨਜੀਤ ਹੈ ਜੀ ਠੀਕ ਆ ਚਰਨਜੀਤ ਬਾਈ ਪਿੰਡ ਕਿਹੜਾ ਹੈ ਲੁਧਿਆਣਾ ਲੁਧਿਆਣਾ ਲੋਕਲੀਓ ਆ ਲੋਕਲ ਠੀਕ ਆ ਇੱਕ ਵਾਰੀ ਨੰਬਰ ਬੋਲ ਬਾਈ ਆ ਜਾ ਕੋਲੇ ਆ ਨੰਬਰ ਦੱਸ ਦੇ ਨਹੀਂ ਬੋਲੀ ਚੱਲ 99684 99684 16614 16634 ਇਹ ਬਾਈ ਦਾ ਨੰਬਰ ਆ 3414 14 ਠੀਕ ਆ ਤੇ ਚਰਨਜੀਤ ਭਾਈ ਕਿੰਨੇ ਟਾਈਮ ਦਾ ਹੋ ਗਿਆ ਇਹ ਇਹ ਹੋ ਗਿਆ ਬਾਈ 3 ਸਾਲ ਤੋਂ ਸਾਲਾ ਮਹੀਨੇ 2 ਮਹੀਨੇ ਉੱਤੇ ਆ ਠੀਕ ਆ ਕਰਾਸ ਕਰਦਾ 6 ਦੰਦਾ ਹਾਂ ਜੀ ਹਾਂ ਹਾਂ ਠੀਕ ਆ ਸਟਾਰਟ ਕਰਾਸ ਨੂੰ ਸਟਾਰਟ ਠੀਕ ਆ ਤੇ ਭਾਈ ਆਪਣਾ ਜਮਨ ਬਣ ਗਿਆ ਸੇਲ ਵਾਸਤੇ ਸੇਲ ਵਾਤੇ ਲੈ ਕੇ ਆਏ ਠੀਕ ਹੈ ਤੇ ਕੀ ਮੁੱਲ ਮੁੱਲ ਕਰਤਾ ਮੋਲੇ ਦਾ ਕਰਦੇ ਆਏ ਬਾਈ 3 ਲੱਖ ਰੁਪਈਆ ਇੱਕ 3 ਲੱਖ ਰੁਪਈਆ 3 ਲੱਖ ਰੁਪਈਆ ਤੇ ਢਾਈ ਦਾ ਦੇ ਦਾਂਗੇ 50000 ਮੰਨਤਾਨ ਕਰਦੇ ਆਏ ਪੂਰੇ ਢਾਈ ਦੇ ਦਾਂਗੇ ਹਾਂਜੀ ਲੈ ਮਿੱਤਰੋ ਬਾਈ 3 ਲੱਖ ਰੁਪਈਆ ਰੇਟ ਕਰਦਾ 50000 ਕਹਿੰਦਾ ਮੰਨਤਾਨ ਕਰਦੇ ਆਗੇ ਤੇ ਪੂਰਾ ਢਾਈ ਦਾ ਦੇ ਦਾਂਗੇ ਤੇ ਬਾਕੀ ਕਟਾ ਸਕੀਨ ਆ ਜੇ ਆਪਾਂ ਕਹਦੀ ਢੂਹੀ ਦੇ ਵਿੱਚ ਲੈ ਲੂ ਤੇ ਜਮੀਨ ਨਹੀਂ ਹੈਗੀ ਤੇ ਟੈਸਟੀ ਗੱਲ ਵੀ ਸਾਫ ਨੇ ਬਿਲਕੁਲ ਤੁਸੀਂ ਇੱਕ ਵਾਰੀ ਸ਼ਾਂਟਵਾ ਸ੍ਰੀ ਰਜਮ ਆਪਾਂ ਕਹਦੀ ਹਨਾ ਤੇ ਬਾਕੀ ਟੈਸਟੀ ਗੱਲ ਦੇਖ ਲੋ 6 ਦੰਦ ਦਾ ਪੂਰਾ ਜੈਡ ਬਲੈਕ ਆ ਤੇ ਬਾਕੀ ਇੱਕ ਵਾਰ ਇਸ ਨੂੰ ਮੰਗਰ ਦਿਖਾਉਣਾ ਇਹਨੂੰ ਲੈ ਚੱਲੋ ਬਾਈ ਤੇ ਮਾੜਾ ਟੈਸਟੀ ਗੱਲ ਦਾ ਨੇੜੋ ਟੈਸਟੀ ਕਾ ਦੇਖੋ ਇੱਕ ਵਾਰ ਚੈੱਕ ਕਰੋ ਬਾਈ ਜਮਾ ਪੂਰਾ ਜੈਡ ਬਲੈਕ ਆ ਤੇ ਵਧੀਆ ਸਾਂਸ ਸੁਆ ਦਾ ਘੱਟਾਗਾ ਤੇ ਬਾਕੀ ਬਾਈ ਜਾਨਾ ਸੰਪਰਕ ਕਰ ਸਕਦੇ ਹੋ ਏਰੀਆ ਲੁਧਿਆਣਾ ਤੇ ਬਾਕੀ ਬਾਈ ਦਾ ਨੰਬਰ ਇਹਦੀ ਮਾਂ ਥਲੇ 22 ਲੀਟਰ ਦੁੱਧ ਹੈ ਇਹਦੀ ਮਾਂ ਦਾ ਰਿਕਾਰਡ ਹੈ ਹਾਂਜੀ ਹੈਗੀ ਆਪਣੇ ਕੋਲੇ ਘਰੇ ਹੀ ਖੜੀ ਹੈ ਠੀਕ ਆ ਇਹਦੀ ਮਾਂ ਦਾ ਰਿਕਾਰਡ ਹੈ ਜਿਹੜਾ ਬਾਈ 22 ਕਿਲੋ ਦਾ ਹੈਦਾ ਤੇ ਤਸੱਲੀ ਕਰਾ ਸਕਦੇ ਆ ਬਈ ਕੋਈ ਹਾਂਜੀ ਹਾਂ ਤਸੱਲੀ ਪੂਰੀ ਕਰਕੇ ਫਿਰ ਖਰੀਦ ਸਕਦੇ ਹੋ ਮਾਂ ਦੇਖ ਕੇ ਸਾਰੇ ਬਈਆਂ ਦੇ ਕੋਲੇ ਆ ਕਈ ਵਾਰ ਲੱਗਾ ਮੈਂ ਵੇਚਤੀ ਸਾਰ ਦੀ ਸਾਰ ਦੀ ਮੈਂ ਲੈ ਕੇ ਆਇਆ ਹੂੰ ਹੋ ਗਈ ਤੀਜੇ ਸੂਏ ਤੀਜੇ ਸੂਏ ਇਹ ਦੂਜੇ ਸੂਏ ਸੀ ਕਿ ਪਹਿਲੇ ਦਾ ਇਹ ਦੂਜੇ ਦਾ ਠੀਕ ਹੈ ਦੂਜੇ ਸੂਏ ਦਾ ਹੁਣ ਤੀਜੇ ਸੂਏ ਸੂਈ ਹੋਈ ਆ ਕੋਲੇ ਆ ਬਈਆਂ ਤਸੱਲੀ ਕਰਕੇ ਫਿਰ ਤੁਸੀਂ ਖਰੀਦ ਸਕਦੇ ਹੋ ਕਈ ਵਾਰ ਭਰਾ ਕਹਿੰਦਾ ਬਈ ਵੇਚਤੀ ਹਨਾ ਅਗਲਾ ਕਹਿੰਦਾ ਰਿੰਦ ਮਾਨ ਤਾਂ ਵੇਚਤੀ ਉਹ ਗੱਲ ਨਹੀਂ ਹੈਗੀ ਨਾ ਘਰੇ ਹੀ ਖੜੀ ਆ ਆਪਣੇ ਕੋਲੇ ਹਾਂ ਫਿਰ ਤੁਸੀਂ ਖਰੀਦ ਸਕਦੇ ਹੋ ਜਮਾ ਸੇਮ ਆਹੀ ਚੀਜ਼ ਐ ਮੈਂ ਅਸਾਂ ਹੂੰ ਸੇਮ ਬਾਈ ਕਿਵੇਂ ਕੁਆਲਿਟੀ ਉਹੀ ਐ ਮੱਝ ਵਾਲੀ ਜਮਾ ਤੇ ਪ੍ਰੋਪਰ ਕੱਟਾ ਬਾਈ ਬਣਦਾ ਤਨਦਾ ਜਮਾ ਕੋਈ ਵਾੜੀ ਫੈਂਟ ਨਹੀਂ ਹੈਗੀ ਸਾੰਟਵਾ ਸਰੀਰ ਆ ਤੇ ਡਾਇਰੈਕਟ ਕ੍ਰੋਸਿੰਗ ਜਿਹੜੀ ਚਾਲੂ ਆ ਜੇ ਕਿਸੇ ਭਰਾ ਨੇ ਫਾਰਮ ਤੇ ਰੱਖਣਾ ਜਾਂ ਕੋਈ ਮੰਨ ਲਓ ਵੀ ਸੀਮੰਟ ਦਾ ਕੰਮ ਕਰਨਾ ਉਹ ਵੀ ਕੱਟਾ ਲੈ ਸਕਦਾ ਪੂਰੇ ਪ੍ਰੂਫ ਸਮੇਤ ਵਧੀਆ ਤੇ ਬਾਕੀ ਬਾਈ ਚਰਨਜੀਤ ਨਾਲ ਸੰਪਰਕ ਕਰ ਲਓ ਇੱਕ ਵਾਰੀ ਨੰਬਰ ਹੋਰ ਦੇ ਸਕਦੇ ਹਾਂ 99684 ਹੂੰ 16614 ਇਹ ਬਾਈ ਦਾ ਨੰਬਰ ਆ ਸੰਪਰਕ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਲੇ ਮਤਰੋਣਾ ਬਾਈ ਪੁੱਛਣਾ ਦੋ ਗੰਮ ਬੈੜਾਂ ਲੈ ਕੇ ਪਹੁੰਚ ਅੱਜ ਮੌੜ ਵਾਲੀ ਮੰਡੀ ਤੇ ਤੇ ਬਾਈ ਕੋਲੇ ਦੇਖਦੇ ਆਂ ਕੀ ਗੱਲਬਾਤ ਆ ਤੇ ਪੁੱਛਣਾ ਬਾਈ ਸਸਤੀ ਗੱਲਬਾਤ ਆ ਸਸਤੀ ਗੱਲ ਬਾਈ ਤੇ ਇੱਕ ਵਾਰੀ ਦਰਸ਼ਕਾਂ ਦਾ ਨਾਮ ਦੱਸ ਬਾਈ ਪੂਰਾ ਪੁੱਛੇ ਸਿੰਘਾ ਜੀ ਠੀਕ ਆ ਪਿੰਡ ਪੈਣੀ ਵਾਗਾ ਜ਼ਿਲ੍ਹਾ ਮਾਨਸਾ ਹਣਾ ਜ਼ਿਲ੍ਹਾ ਮਾਨਸਾ ਇੱਕ ਵਾਰੀ ਨੰਬਰ ਬੋਲਾ 991755 ਹੂੰ 53630 ਪੁੱਛਣਾ ਕਿਦੇ ਬਾਈ ਮੈਂ ਹਿਸਾ ਲੈ ਕੇ ਆਉਂਦਾ ਅੱਜ ਕੰਮ ਲਿਆ ਕੀ ਗੱਲ ਹੋਗੀ ਗਾਇਆਂ ਭਾਜ ਮਿਲ ਗਈਆਂ ਲੈ ਆਦਿ ਠੀਕ ਆ ਅੱਜ ਇਹ ਲੈ ਲਈ ਮੈਂ ਸਦੇਹ ਹਣਾ ਹਾਂਜੀ ਠੀਕ ਆ ਲੈ ਇੱਕ ਨੰਬਰ ਵਾਲੀ ਦੂਰ ਕਰਾ ਡੱਬੀ ਜੀ ਲੈ ਮੇਟਰ ਸੁਈ ਹੋਈ ਏ ਕਿ ਸੁਨਾਲੀਆ ਸੁਈ ਹੋਈ ਏ ਸੁਈ ਹੋਈ ਏ ਐਚ ਐਫ ਦੀ ਏ ਬਹਿੜਾ ਤੇ ਤੁਹਾਨੂੰ ਲਾਲੀ ਦਿਖਾਉਣਾ ਤੇ ਔਰ ਦੁੱਧ ਵਰਗੀ ਜੇਟੀ ਹੈ ਨਾ ਮਾਗਰ ਬੱਸਾ ਮਾਗਰ ਬੱਸਾ ਮਾਗਰ ਬੱਸਾ ਇੱਕ ਵਾਰੀ ਤੁਰਦੀ ਤੁਸੀਂ ਚੈੱਕ ਕਰ ਲੋ ਤੇ ਥਾਂਲੇ ਬ ਬਿਲਕੁਲ ਸਾਫ ਆ ਤੇ ਜਿਹੇ ਜਿਹਾ ਭਾ ਹੈ ਨਾ ਉਹੇ ਜਿਹਾ ਬਹਿੜਾ ਸਸਤੀਆਂ ਮਿਲ ਜਾਣੀਆਂ ਤੇ ਬਾਈ ਤਾਂ ਕਰਕੇ ਦੋ ਲੈ ਕੇ ਹੀ ਵਾਰ ਅਗਲੇ ਨੇ ਘੱਟ ਬਸ ਲੈਣ ਦੇ ਦੁੱਧ ਪੀਣ ਵਾਸਤੇ ਲੈ ਲੈਂਦਾ ਨਾ ਉਹੇ ਜਿਹਾ ਡਿਗਾਰਡਮੈਂਟ ਹੋ ਜਾਂਦਾ ਤੇ ਬਾਕੀ ਖਣਾ-ਖੁਣਾ ਚੰਗੇ ਆ ਟੈਟ ਜਿਹੇ ਹਵਾਨੇ ਦੀ ਬਾਕੀ ਭੂਸਨ ਨਾਲ ਗੱਲਬਾਤ ਕਰਦੇ ਸਾਰੇ ਤੇ ਕੀ ਬਾਪੂ ਕਰਦਾ ਕਹਿੰਦਾ ਦੁੱਧਾ ਕੀ ਗੱਲਬਾਤ ਹਨ ਤੇ ਦੂਜੀ ਵਾਈਂ ਆਈਂਦੇ ਕ੍ਰੌਸ ਉਹਦੇ ਹੈਗੇ ਸਿੰਘ ਤੇ ਉਹ ਵੀ ਮਿੱਤਰੋ ਉਹੋ ਜੇ ਭਾਦੀ ਹਨ ਤੇ ਗੱਲਬਾਤ ਕਰਦੇ ਆਂ ਭੂਸਨ ਬਾਈ ਜੀ ਆਪਾਂ ਗੱਲ ਕਰ ਲਈ ਤਾਂ ਕੰਮ ਸੁਆ ਇਹ ਪਹਿਲਾ ਸੁਆ ਪਹਿੜਾ ਪਹਿਲਾ ਸੁਆ ਹਾਂਜੀ ਠੀਕ ਆ ਕੈ ਦਿਨ ਹੋ ਗਿਆ ਅੱਜ ਚੌਥਾ ਪੰਜਵਾਂ ਦਿਨ ਚੌਥਾ ਪੰਜਵਾਂ ਦਿਨ ਠੰਡੀ ਸੀ ਲਾ ਪੂਰੀ ਠੰਡੀ ਆ ਡਰ ਜਾਂਦਾ ਲਗਈ ਵਾਰ ਨਾ ਨਾ ਪੂਰੀ ਸੀਗਾ ਜੀ ਮਰਜ਼ੀ ਠੀਕ ਆ ਤੇ ਦੁੱਧ ਹੋਣਾ ਇਸ ਟਾਈਮ ਕਿੰਨਾ ਕਰ 15 ਲੀਟਰ ਜਮਾਂ ਤਿਆਰ ਪੂਰਾ ਪੂਰਾ ਬਾੜਾ ਹੋਉਂਦਾ ਮਣਕੇ ਦੇਵਾਂਗੇ ਲੈ ਬਾਈ ਕਹਿੰਦਾ ਮਣਕੇ ਦੇ ਤੂੰ 15 ਲੀਟਰ ਦੁੱਧ ਤੋਲ ਕੇ ਲੈ ਦੋ ਤਿੰਨ ਡੰਗਲ ਸੈਲੀ ਕਰਕੇ ਹਨਾ ਹਾਂ ਮਾਗਰ ਬਸਾ ਤਾਜੀ ਸੂਈ ਹੋਈ ਆ ਕੈ ਦਿਨ ਹੋ ਗਿਆ ਅੱਜ ਚੌਥਾ ਪੰਜਵਾਂ ਦਾ ਚੌਥਾ ਪੰਜਵਾਂ ਦਿਨ ਹੀ ਸੂਈ ਆ ਵਪਾਰ ਕਰਦਾ ਬਾਈ ਚੌਥਾ ਪੰਜਵਾਂ ਦਿਨ ਸੂਈ ਨੂੰ ਆ ਤੇ 15 ਕਿਲੋ ਬਾਈ ਕਹਿੰਦਾ ਤੋਲ ਕੇ ਦੇ ਦੁੱਧਾ ਅਮਰੀਕਾ ਨਾਲ ਖਰ ਕੱਢ ਦਿੰਦੇ ਜਿਹੇ ਜਿਹੇ ਪਾਦੇ ਹੋਏ ਹਨਾ ਕਿੰਨੀ ਕਮੀਦ ਲੱਗਿਆ ਪੂਰੇ ਦੁੱਧ ਮਤਲਬ ਦੇਊਗੀ ਮਣਕੇ ਜਰ ਉਦੋਂ ਦਾ 2 ਲੀਟਰ ਦੇ ਲਗਭਗ ਦੇ। ਜੱਬਾਕ ਜੂ ਲਗ। ਹਾਂ। ਇਹ ਤਾਂ ਮੈਲਾ ਮੋੜ ਚੱਲੂ ਹੈ ਨਾ। ਚੱਲੂ ਹੈ। ਤੇ ਬਾਕੀ ਵਹਿੜਾ ਕੀ ਪਹਿਲੇ ਸੂਏ ਆ ਮਿੱਤਰੋ ਤੇ ਰੇਟ ਬਾਈ ਪੁੱਛਣ ਕੀ ਕਰਿਆ? ਰੇਟ 85000। ਇਦਾਂ ਸੀਅਰ ਬੜਾ ਨਹੀਂ ਕਰੀ ਜਾਂਦਾ। ਬੜਾ ਨਹੀਂ ਹੈਗਾ। ਤੇਜੀ ਸਾਹਿਬ ਮਾੜੀ ਚੰਗੀ ਆ। ਠੀਕ ਆ। ਰੇਟ ਬਾਈ ਕਰਦਾ 85000 ਮਾਨਤਨ ਕਿੰਨਾ ਕਰੇਗਾ? ਮਾਨਤਨ ਕਰਦਾ 75000। 10000 ਰੁਪਈਆ ਬਾਈ ਕਹਿੰਦਾ ਮਾਨਤਨ ਕਰਦੇ ਆ 75000 ਦੀ ਵਹਿੜ ਦੇਦੇ ਆ ਪਹਿਲੇ ਸੂਏ ਆ। ਤਸੱਲੀ ਤੁਸੀਂ ਕਰਨੀ ਹੈ ਨਾ। ਹਾਂ ਦੋ ਤਿੰਨ ਟਾਈਮ ਤਸੱਲੀ ਕਰਕੇ ਤੇ ਜਿਹੜੀ ਇਹ ਖਰੀਦ ਸਕਦੇ ਹੋ ਤੇ ਇੱਕ ਪੁੱਛਣਾ ਆਪਣੇ ਕੋਲ ਆ ਗਿਆ ਦੋਗਲੀ ਜੀ ਬਈ ਹਨਾ ਤੇ ਇਹ ਕਿਵੇਂ ਕਿੰਨੇ ਕਿ ਦਿਨਾਂ ਸੂਈ ਹੋਈ ਆ ਇਹ ਨੂੰ ਚੌਥਾ ਪੰਜਵਾਂ ਦਿਨਾਂ ਸੂਈ ਨੂੰ ਠੀਕ ਆ ਇਹਦੇ ਸੰਘਣੇ ਥੋੜੀ ਹਨਾ ਮਾਰਦੀ ਤਾਂ ਨਹੀਂ ਨਾ ਮਾਰਦੀ ਨਹੀਂ ਤੂੰ ਕਿਹਾ ਨੇ ਵੀ ਠੰਡੀਆਂ ਹਨ ਤੋੜ ਦੇ ਮਾੜਾ ਠੰਡੀ ਸੀ ਲਊ ਠੰਡੀ ਕਈ ਵਾਰ ਕਿਸੇ ਨੇ ਘੱਟ ਪੈਸੇ ਲੈਣ ਆਉਂਦੇ ਆ ਤੂੰ ਵੀ ਸਾਨੂੰ ਆਪਾਂ ਬਹਿੜ ਦਿਖਾਉਣੇ ਆ ਜੇ ਆਪਾਂ ਗੱਲ ਕਰ ਲਈਏ ਤਾਂ ਦੋਗਲੀ ਆ ਇਹਨੇ ਸੰਘਣੇ ਥੋੜੇ ਠੀਕ ਆ ਭਾਈ ਗਾਇਆਂ ਠੰਡੀ ਸੀਲ ਆ ਪੂਰੇ ਦਸੱਲੀ ਦੇ ਲੈ ਗਿਆ ਤੇ ਬਾਕੀ ਤੁਸੀਂ ਥਣ ਹਵਾਨਾ ਇਹਦਾ ਤੁਸੀਂ ਦੇਖ ਸਕਦੇ ਥੋੜਾ ਟਾਈਟ ਆ ਤੇ ਜਿਹੇ ਜੀ ਵੜੜਾ ਉਹਨਾਂ ਨੂੰ ਦੁੱਧ ਕੱਢ ਦੂ ਤੇ ਤੇ ਕਿਦਾਰੀ ਬਾਕੀ ਬਾਈ ਨਾਲ ਗੱਲਬਾਤ ਕਰਦੇ ਆ ਇਹ ਵੀ ਤਾਜੀ ਸੂਈ ਹੋਈ ਆ ਕਈ ਵਾਰ ਆਲਾ ਕਹਿੰਦਾ ਮੱਜਾਂ ਦੇ ਪੈਸੇ ਇਹਨੇ ਕਿੱਥੋਂ ਲਾਵਾਂਗੇ ਤਾਂ ਗਾਇਆਂ ਲੈ ਲੈਣੇ ਹਨਾ ਤੇ ਉਹ ਬਾਦ ਵਿੱਚ ਮੱਜਾਂ ਦੇ ਮੈਂ ਤੇ ਬਾਕੀ ਬਾਈ ਨੂੰ ਪੁੱਛ ਕੇ ਦੇਣਾ ਕਿੰਨੇ ਗਰਪੀਆਂ ਦੀ ਆ ਪੁੱਛਣਾ ਇਹ ਕਿੰਨੇ ਸੂਏ ਬਾਈ ਇਹ ਦੂਜੇ ਸੂਏ ਬਾਈ ਦੂਜੇ ਸੂਏ ਠੀਕ ਆ ਤੇ ਜੇ ਆਪਾਂ ਗੱਲ ਗੱਲੇ ਕਹਿ ਕੇ ਦਿੰਨਾ ਸੀ ਹੋਈ ਪੰਜ ਦਿਨ ਹੋ ਗਈ ਇਹਨੂੰ ਪੰਜ ਦਿਨ ਹੋ ਗਏ ਹਾਂ ਦੁੱਧ ਹੁਣ ਇਸ ਟਾਈਮ ਦੁੱਧ 9 ਲੀਟਰ ਪੂਰਾ ਹਾਂ ਹੈਗਾ ਨਾ 9 ਹੈਗਾ ਲੈਵਾ ਹੈ ਨਹੀਂ ਜਮੇ ਲੈਵਾ ਮਿਲ ਕੇ ਦੇਵਾਂਗੇ ਦੁੱਧ ਠੀਕ ਹੈ 9 ਲੀਟਰ ਬਾਈ ਦੁੱਧ ਕਹਿੰਦਾ ਦੇਖੋ ਜਹੇ ਜੇ ਲੈਵਾ ਉਹੇ ਜੇ ਆਪਣੇ ਤੁਹਾਡੇ ਸਾਹਮਣੇ ਆ ਤੇ ਰੇਟ ਵੀ ਹੋ ਜਾਊਗਾ ਹਾਂ ਤੇ ਬਾਕੀ 9-10 ਕਿਲੋ ਮੰਨ ਬਾਈ ਹਨਾ ਵੱਧ ਤੋਂ ਵੱਧ ਕਿਲੋ ਹੋਰ ਦੇ ਦਵਾ ਲੈਂਦੇ ਹਾਂ ਆ ਇਹਨਾਂ ਦੇ ਤੇ 9 ਕਿਲੋ ਬਾਈ ਹੁਣ ਤਿਆਰ ਦਾਸਦਾ ਤਸੱਲੀ ਕਰਨੀ ਕਿਸੇ ਨੇ ਕਰ ਸਕਦਾ ਤੇ ਮਾਰ ਦੇ ਦੇਣ ਬਾਈ ਕਈ ਵਾਰ ਸਾਨੂੰ ਡਰ ਜਾਂਦਾ ਮਾਰ ਨਹੀਂ ਤੇ ਇਹਦਾ ਕੀ ਰੇਟ ਕਰੇ ਜਮ ਜਮ 45000 ਜਮੀ ਜਮਾ ਜਾਏਗਾ ਛੱਤ ਕਿਲਾ ਦੇ ਕਿੰਨੀ ਦੇ ਇੱਕ ਦੀ 21 ਮਗਾ ਦੇ ਵੀਰ ਇਹਦੂ ਘੱਟ ਆਪਾਂ ਦਿੰਦੇ ਨੇ ਮੋੜ ਕੇ ਲੈ ਲਓ 35000 ਸ਼ੂਟ ਕਰ ਦਾਂਗੇ ਇਹ ਜੋ 35000 ਦੀ 30 ਦੀ ਹੋਣੀ ਨਹੀਂ 30 ਦੀ ਲਿਓਣੀ ਦੇਖ ਲੈ ਐਂਟੀ ਜੀ ਦੇਖ ਲਾ ਕੀ ਨਹੀਂ ਹੁੰਦੀ ਉਹ ਮੋੜ ਨਾ ਮੰਨ ਲਾ ਤੂੰ ਕਈ ਵਾਰ ਲੱਗਦਾ ਵੀ ਇਹ ਰੇ ਨਹੀਂ ਮੋੜ ਕਦੀ ਤੋ ਘੱਟ ਪੰਜੀ ਨਹੀਂ ਹੁੰਦੀ ਮੋੜ ਕੇ ਲੈਣਾ ਹੁੰਦੀ ਸੀ 35000 ਜੀ ਮਾੜਾ ਮਟੋ ਤਰੇ ਸੱਲੇ ਪੁੱਛਣਾ ਨਾ ਉਸ ਤਰ੍ਹਾਂ ਇਹ ਲੈ ਬਾਈ ਕਹਿੰਦਾ 35000 ਦੇਵਾਂਗੇ ਯਾਰ 30 ਦੀ ਮੈਂ ਤਾਂ ਅੱਖ ਜੀ ਵੀ 30 ਦੀ ਦੇ ਦੇ ਕਈ ਵਾਰ ਕੋਈ ਦੁੱਧ ਵੀ ਨਾ ਆਉਂਦਾ ਤੂੰ ਸਾਫਟ ਤੋਂ ਲਈਆ ਮਿਸਤਰੀ ਤੋਂ ਪਹਿਲੇ ਸੀ ਉਹ ਦੁੱਧ ਨੇ 12 ਲੀਟਰ ਕੱਢਿਆ ਅੱਛਾ ਹਾਂ ਬੰਦੇ ਦਾ ਨਾਮ ਵੀ ਦੱਸ ਦੇਾਂਗੇ ਠੀਕ ਆ ਪੂਰਾ ਐਡਰੈਸ ਦੇ ਦੇਾਂਗੇ ਹਾਂ ਬਲਜੀਤ ਮਿਸਤਰੀ ਤੋਂ ਲਈਆ ਆ ਕਾਮਕੋਟੋਂ ਲੈ ਬਾਈ ਕਹਿੰਦਾ 35000 ਕੀ ਮਿੱਤਰੋ ਵਾੜ ਦੇਵਾਂ ਤਾਂ ਕੋ ਰੇਟ ਜਿਆਦਾ ਮਿੱਤਰੋ ਗਰਮੀ ਕਰਕੇ ਸੁਆ ਹੈ ਨਹੀਂ ਤੋ ਸੁ ਮਿਲਦੇ ਨਹੀਂ ਹੈਗੇ ਤੇ ਫੇਰ ਵੀ ਜੇ ਕਿਸੇ ਭਰਾ ਨੇ ਮੈਨੂੰ ਦੁੱਧ ਪੀ 35000 ਰੁਪਏ ਕੋਈ ਬੜਾ ਨਹੀਂ ਹੈ ਨਾ ਤੇ ਬਾਕੀ ਦੁੱਧ ਵੀ ਦੇਊ ਸਾਰੀ ਗਰਮੀ ਮੌਜ ਕਰੂਗਾ ਦੁੱਧ ਦੇਊਗਾ ਬਾਕੀ ਕੋਈ ਡਰੈਸ ਹੋਰ ਬੋਲਦੇ ਭਾਈ 491753 5437 ਪਿੰਡ ਪੈਣੀ ਮਾਗਾ ਜਲਾ ਮਾਨਸ ਹਨਾ ਤੇ ਬਾਕੀ ਬਾਈ ਨਾਲ ਫੋਨ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਤੇ ਅੱਜ ਦੀ ਵੀਡੀਓ ਮਿੱਤਰੋ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਫੋਲੋ ਜਰੂਰ ਕਰ ਲਿਓ ਜਿਹੜੇ ਭਰਾ ਨਵੇਂ-ਨਵੇਂ ਵੀਡੀਓ ਵੇਖਣਾ ਚਾਹੁੰਦੇ ਆ ਧੰਨਵਾਦ ਸਾਰੇ ਭਰਾਵਾਂ ਦਾ